ਉਹ ਜਿੱਤ ਲਈ ਹੈ ਤੇ ਕੇਵਲ ਮੈਂ ਫੇਰ ਕਹਿਣਾ ਕਿ ਉਪਚਾਰਿਕ ਐਲਾਨ ਹਜੇ ਹੋਣਾ ਬਾਕੀ ਹੈ। ਇਸ ਤੋਂ ਇਲਾਵਾ ਇਹ ਗੱਲ ਕੀਤੀ ਜਾਵੇ ਸੈਕਟਰੀ ਦੀ ਤਾਂ ਵਿਨੀਤ ਯਾਦਵ ਨੇ INSO ਪਾਰਟੀ ਤੋਂ ਆਉਂਦੇ ਨੇ। ਹਾਲਾਂਕਿ ਲੰਬੇ ਸਮੇਂ ਤੋਂ ਜਿਹੜਾ ਆ ਸੈਕਟਰੀ ਦੀ ਜਿਹੜੀ ਹੈ ਚੋਣ ਤੇ ਜਿੱਤ ਹਾਸਲ INSO ਹੀ ਕਰਦੀ ਆਈ ਹੈ, ਇਸ ਵਾਰੀ ਵੀ INSO ਨੇ ਆਪਣਾ ਕਬਜ਼ਾ ਜਿਹੜਾ ਬਣਾ।
ਠੀਕ ਹੈ ਜਸਪ੍ਰੀਤ, ਰੋਕਦੀ ਹਾਂ। ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਅਨੁਰਾਗ ਦਲਾਲ ਨੇ ਜਿੱਤ ਹਾਸਲ ਕਰ ਲਈ ਹੈ। ਆਜ਼ਾਦ ਉਮੀਦਵਾਰ ਨੇ ਅਨੁਰਾਗ ਦਲਾਲ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਗ੍ਰਾਫਿਕਸ ਰਾਹੀਂ ਤੁਹਾਨੂੰ ਦੱਸ ਰਹੇ ਹਾਂ, ਅਨੁਰਾਗ ਦਲਾਲ ਜਿੱਤ ਚੁੱਕੇ ਨੇ, ਪਹਿਲੇ ਨੰਬਰ ਤੇ ਨੇ, ਜਦਕਿ ਪ੍ਰਿੰਸ ਚੌਧਰੀ, ਅਰਪਿਤਾ ਮਲਿਕ ਤੇ ਰਾਹੁਲ ਜੈਨ ਹਾਰ ਚੁੱਕੇ ਨੇ। ਸੀਵਾਈਐਸਐਸ ਦੂਜੇ ਨੰਬਰ ਤੇ ਰਹੀ ਹੈ ਤੇ ਪ੍ਰਧਾਨਗੀ ਅਹੁਦੇ ਤੇ ਜੋ ਜੰਗ ਚੱਲ ਰਹੀ ਸੀ, ਉਸ ਦੇ ਵਿੱਚ ਅਨੁਰਾਗ ਦਲਾਲ ਨੇ ਬਾਜ਼ੀ ਮਾਰ ਲਈ ਹੈ ਤੇ ਹੁਣ ਪ੍ਰਧਾਨ ਨੇ। ਵਿਦਿਆਰਥੀ ਚੋਣਾਂ ਜੋ ਹੋਈਆਂ, ਪੀਯੂ ਦਾ ਦੰਗਲ ਜੋ ਹੋਇਆ, ਉਸ ਦੇ ਪ੍ਰਧਾਨ ਬਣੇ ਨੇ ਅਨੁਰਾਗ ਦਲਾਲ। ਸੋ ਜਿੱਤ ਚੁੱਕੇ ਨੇ, ਆਜ਼ਾਦ ਉਮੀਦਵਾਰ ਵਜੋਂ ਲੜੇ ਨੇ। ਸੋ ਲੋ ਵਿਦਿਆਰਥੀਆਂ ਨੇ ਅਨੁਰਾਗ ਦਲਾਲ ਤੇ ਭਰੋਸਾ ਜਤਾਇਆ ਹੈ। ਸੋ ਅਨੁਰਾਗ ਦਲਾਲ ਨੂੰ ਆਪਣਾ ਪ੍ਰਧਾਨ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਚੁਣਿਆ ਹੈ। ਜਸਪ੍ਰੀਤ ਕੋਲ ਮੁੜ ਤੋਂ ਜਾਣਦੇ ਆ। ਜੀ ਜਸਪ੍ਰੀਤ, ਬਾਕੀ ਅਹੁਦਿਆਂ ਨੂੰ ਲੈ ਕੇ ਕੀ ਕੁਝ ਜਾਣਕਾਰੀ?
ਦੇਖੋ, ਬਾਕੀ ਅਹੁਦੇ ਵੀ ਜਿਹੜੇ ਨੇ ਉਹ ਕਲੀਅਰ ਹੋ ਚੁੱਕੇ ਨੇ। ਮੈਂ ਪਹਿਲਾਂ ਵੀ ਜਿਵੇਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਬਿਲਕੁਲ ਪ੍ਰਧਾਨ ਜਿਹੜੇ ਨੇ ਅਨੁਰਾਗ ਦਲਾਲ ਬਣ ਚੁੱਕੇ ਨੇ। ਉਸ ਤੋਂ ਬਾਅਦ ਉਪ ਪ੍ਰਧਾਨ ਅਰਚਿਤ ਗਰਗ ਨੇ ਜਿਹੜੇ ਐਨਐਸਯੂਆਈ ਤੋਂ ਆਉਂਦੇ ਨੇ, ਉਹਨਾਂ ਨੇ ਜਿਹੜੀ ਬਾਜੀ ਮਾਰ ਲਈ ਹੈ। ਸੈਕਟਰੀ ਦੇ ਉੱਤੇ ਵਿਨੀਤ ਯਾਦਵ ਆ INSO ਤੋਂ, ਕਿਉਂਕਿ ਪਿਛਲੀ ਵਾਰ ਵੀ INSO ਹੀ ਜਿਹੜਾ ਸੈਕਟਰੀ ਦੀ ਚੋਣ ਤੇ ਰਹੀ ਸੀ। ਉੱਥੇ ਜੇ ਗੱਲ ਕੀਤੀ ਜੁਆਇੰਟ ਸੈਕਟਰੀ ਦੀ ਤਾਂ ਜਸਵਿੰਦਰ ਰਾਣਾ ਨੇ ਏਬੀਪੀ ਤੋਂ ਨੇ, ਉਹ ਵੀ ਜਿਹੜੇ ਨੇ ਇਸ ਸਮੇਂ ਬਿਲਕੁਲ ਜਿੱਤ ਹਾਸਲ ਕਰ ਚੁੱਕੇ ਨੇ। ਕੇਵਲ ਹਜੇ ਉਪਚਾਰਕ ਐਲਾਨ ਹੋਵੇਗਾ ਤੇ ਪੂਰੀ ਤਰ੍ਹਾਂ ਗਿਣਤੀ ਵੀ ਸਾਫ਼ ਹੋ ਜਾਵੇਗੀ, ਪਰ ਹੁਣ ਤਸਵੀਰ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿਉਂਕਿ ਜਿਹੜੀਆਂ ਇਸ ਸਮੇਂ ਤਸਵੀਰ ਸਾਡੇ ਸਾਹਮਣੇ ਆ ਰਹੀ ਹੈ, ਕੋਈ ਦਸ ਹਜ਼ਾਰ ਪੰਜ ਸੌ ਪੈਂਹਠ ਜਿਹੜੀਆਂ ਵੋਟਾਂ ਦੀ ਜਿਹੜੀ ਗਿਣਤੀ ਮੁਕੰਮਲ ਹੋਈ ਹੈ, ਜਿਹਦੇ ਵਿੱਚੋਂ ਚੌਂਤੀ ਸੌ ਚੌਂਤੀ ਵੋਟਾਂ ਨੇ ਜਿਹੜੀਆਂ ਅਨੁਰਾਗ ਦਲਾਲ ਲੈ ਕੇ ਜਾਂਦੇ ਨੇ।
ਹੂੰ
ਸੀਵਾਈਐਸਐਸ ਦੇ ਜਿਹੜੇ ਨੇ ਪ੍ਰਿੰਸ ਨੇ ਉਹ ਇਕੱਤੀ ਸੌ ਉਨੱਤੀ ਵੋਟਾਂ ਲੈਂਦੇ ਨੇ। ਸੋ ਕਲੀਅਰ ਆ, ਸਥਿਤੀ ਕਲੀਅਰ ਆ। ਪਿੱਛੇ ਦੇਖ ਸਕਦੇ ਹੋ ਗਿਣਤੀ ਪੂਰੀ ਮੁਕੰਮਲ ਹੋ ਚੁੱਕੀ ਆ, ਲਿਫਾਫੇ ਪੂਰੇ ਪੈਕ ਹੋ ਚੁੱਕੇ ਨੇ, ਅਲੱਗ-ਅਲੱਗ ਡਿਪਾਰਟਮੈਂਟ ਦੇ ਨੇ ਜਿਨ੍ਹਾਂ ਦੀਆਂ ਵੋਟਾਂ ਗਿਣਦੀਆਂ ਜਾਂਦੀਆਂ ਨੇ ਤਾਂ ਕਿ ਕੱਲ੍ਹ ਨੂੰ ਕੋਈ ਚੈਲੰਜ ਵੀ ਕਰਦਾ ਤਾਂ ਉਹਨੂੰ ਦਿਖਾਇਆ ਜਾ ਸਕੇ। ਸੋ ਪੂਰੀ ਕੰਪਲੀਟ ਹੈਗੀ ਹੈ, ਕੇਵਲ ਹੁਣ ਫਾਈਨਲ ਗਿਣਤੀ ਆਵੇਗੀ ਸਾਹਮਣੇ ਕਿ ਕਿਸ ਨੂੰ ਕਿੰਨੀਆਂ ਵੋਟਾਂ ਰਹੀਆਂ।
ਹੂੰ
ਪਰ ਇਹ ਹੈਗਾ ਕਿ ਲੀਡ ਟੁੱਟਣੀ ਹੁਣ ਮੁਮਕਿਨ ਨਹੀਂ ਹੈਗੀ, ਕਲੀਅਰ ਕਰ ਚੁੱਕੇ ਨੇ। ਆਫ the record ਜਿਹੜੇ ਨੇ ਡੀਨ ਵੀ ਇਹ ਕਹਿ ਚੁੱਕੇ ਨੇ ਕਿ ਹੁਣ ਕਲੀਅਰ ਹੋ ਚੁੱਕਿਆ ਕਿ ਅਨੁਰਾਗ ਦਲਾਲ ਨੇ ਜਿਹੜੇ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਕੇਵਲ ਜਿਹੜਾ ਆ ਐਲਾਨ ਹੋਣਾ ਉਹ ਬਾਕੀ ਹੈਗਾ ਆ। ਇੱਥੋਂ ਹੁਣ ਥੋੜੀ ਦੇਰ ਦੇ ਵਿੱਚ ਐਲਾਨ ਵੀ ਹੋਵੇਗਾ ਅਨੁਰਾਗ ਦਲਾਲ ਨੂੰ। ਆਖਿਰ ਹਾਲਾਂਕਿ ਸਿਕਿਉਰਿਟੀ ਨੇ ਪਹਿਲਾਂ ਹੀ ਜਿਹੜਾ ਕਵਰ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਇਹ ਪਤਾ ਹੈ ਕਿ ਜਿਹੜਾ ਆ ਹੁਣ ਕੋਈ ਨਾ ਕੋਈ ਜਿਹੜੀ ਐਸੀ ਵੱਡੀ ਕੋਈ ਗੱਲ ਹੋ ਵੀ ਸਕਦੀ ਹੈ।
ਹੂੰ
ਸੋ ਇਸ ਕਰਕੇ ਪੂਰੀ ਤਰ੍ਹਾਂ ਇਹਨੂੰ ਬੰਦ ਕਰ ਦਿੱਤਾ ਗਿਆ ਹਾਲ ਨੂੰ। ਸਾਰੇ ਹੀ ਜਿਹੜੇ ਇੱਥੇ ਤੁਹਾਨੂੰ ਨਜ਼ਰ ਆ ਰਹੇ ਆ ਜਿਵੇਂ ਵੀ ਅਧਿਕਾਰੀ ਨੇ ਉਹ ਕੇਵਲ ਗਿਣਤੀ ਕਰਨ ਵਾਲੇ ਨੇ ਜਾਂ ਇੱਥੇ ਦੇ ਜਿਹੜੇ ਡਿਊਟੀ ਤੇ ਸੀਗੇ, ਤਾਂ ਉਸੇ ਸਿਕਿਉਰਿਟੀ ਦੇ ਇੰਤਜ਼ਾਮ ਪੁਖਤਾ ਹੋ ਚੁੱਕੇ ਨੇ। ਪੂਰੀ ਤਰ੍ਹਾਂ ਹਰ ਜਿਹੜੀ ਆ ਇੰਤਜ਼ਾਮ ਜਿਹੜੇ ਨੇ ਉਹ ਕੰਟਰੋਲ 'ਚ ਹੁਣ ਹੋ ਚੁੱਕੇ ਨੇ। ਇੱਥੋਂ ਹੀ ਜਿਹੜਾ ਆ ਥੋੜੀ ਦੇਰ ਦੇ ਵਿੱਚ ਅਨੁਰਾਗ ਦਲਾਲ ਨੇ ਜਿਹੜੇ ਉਹ ਮੀਡੀਆ ਨਾਲ ਗੱਲਬਾਤ ਵੀ ਕਰਨਗੇ, ਉਹਨਾਂ ਨੂੰ ਸੰਬੋਧਨ ਵੀ ਕਰਨਗੇ ਤੇ ਪਿਕਚਰ ਜਿਹੜੀ ਕਲੀਅਰ ਹੋਈ ਆ। ਹਾਲਾਂਕਿ ਪਹਿਲਾਂ ਹੀ ਜਿਹੜੀ ਇਹ ਚਰਚਾ ਜਿਹੜੀ ਉਹ ਚੱਲ ਰਹੀ ਸੀਗੀ ਕਿ ਜਿਹੜਾ ਆ ਅਨੁਰਾਗ ਦਲਾਲ ਨੇ ਜਿਹੜੇ ਜਿੱਤ ਸਕਦੇ ਆ। ਲਗਾਤਾਰ ਲੀਡ ਬਣਾਏ ਹੋਏ ਸੀ ਅਨੁਰਾਗ ਦਲਾਲ ਨੇ, ਲਗਾਤਾਰ ਲੀਡ ਬਣਾਈ ਹੋਈ ਸੀ।
ਹੂੰ
ਆਖਿਰਕਾਰ ਲੀਡ ਜਿਹੜੀ ਟੁੱਟ ਨਹੀਂ ਰਹੀ ਸੀ, ਹਰ ਡਿਪਾਰਟਮੈਂਟ ਚੋਂ ਜਿਹੜਾ ਸੌ ਦੋ ਸੌ ਦੇ ਮਾਰਜਨ ਨਾਲ ਦਲਾਲ ਜਿਹੜੇ ਨੇ ਅੱਗੇ ਵਧਦੇ ਨਜ਼ਰ ਆਈ ਜਾਂਦਾ ਸੀ। ਲਗਾਤਾਰ ਇਹ ਜਿਹੜੀ ਲੀਡ ਵੱਧਦੀ ਗਈ, ਆਖਿਰਕਾਰ ਲੀਡ ਜਿਹੜੀ ਉਹ ਛੇ ਸੌ ਨੂੰ ਵੀ ਛੂੰਹਦੀ ਆ, ਫਿਰ ਪੰਜ ਸੌ ਤੇ ਵੀ ਆਉਂਦੀ ਆ ਤੇ ਆਖਿਰਕਾਰ ਇਹ ਪੰਜ ਸੌ, ਚਾਰ ਸੌ, ਛੇ ਸੌ ਦੇ ਵਿਚਕਾਰ ਰਹੀ।
ਹੂੰ
ਤੇ ਹੁਣ ਕਲੀਅਰ ਹੈ ਕਿ ਅਨੁਰਾਗ ਦਲਾਲ ਜਿਹੜੇ ਨੇ ਆਜ਼ਾਦ ਉਮੀਦਵਾਰ, ਇਹ ਬਹੁਤ ਲੰਬੇ ਸਮੇਂ ਬਾਅਦ ਹੋਇਆ ਕਿ ਆਜ਼ਾਦ ਉਮੀਦਵਾਰ ਜਿਹੜਾ ਆ ਉਹ ਯੂਨੀਵਰਸਿਟੀ 'ਚ ਜਿੱਤ ਹਾਸਲ ਕਰਦਾ। ਹਾਲਾਂਕਿ ਐਨ ਐਸ ਯੂ ਆਈ ਦੇ ਹੀ ਪਹਿਲਾਂ ਇੱਕ ਜਿਹੜੇ ਉਮੀਦਵਾਰ ਦੇ ਤੌਰ ਤੇ ਜਿਹੜੇ ਵਿਚਰ ਰਹੇ ਸੀਗੇ, ਲੰਬੇ ਸਮੇਂ ਕੰਮ ਕਰ ਰਹੇ ਸੀ, ਪਰ ਐਨ ਮੌਕੇ ਤੇ ਐਨ ਐਸ ਯੂ ਆਈ ਆ ਜਿਹੜੀ ਇਹਨਾਂ ਨੂੰ ਤੇ ਜਿਹੜਾ ਆ ਉਮੀਦਵਾਰ ਨਹੀਂ ਐਲਾਨ ਦੀ, ਕਿਸੇ ਹੋਰ ਨੂੰ ਐਲਾਨ ਦਿੱਤਾ ਜਾਂਦਾ।
ਹੂੰ
ਇਸ ਤੋਂ ਨਾਰਾਜ਼ ਹੋ ਕੇ ਅਨੁਰਾਗ ਦਲਾਲ ਨੇ ਜਿਹੜੇ ਉਹ ਮੈਦਾਨ 'ਚ ਇੰਡੀਪੈਂਡੈਂਟ ਉਤਰਦੇ ਨੇ, ਬਾਕੀਆਂ ਤੋਂ ਸਹਿਯੋਗ ਮੰਗਦੇ ਨੇ, ਆਪਣੇ ਕੰਮ ਦੇ ਜ਼ਰੀਏ ਲੋਕਾਂ ਦੇ ਅੱਗੇ ਪਹੁੰਚਦੇ ਨੇ ਤੇ ਆਖਿਰਕਾਰ ਜਿਹੜੀ ਆ ਉਹ ਜਿੱਤ ਯੂਨੀਵਰਸਿਟੀ ਦੇ ਵਿੱਚ ਹਾਸਲ ਕਰ ਲੈਂਦੇ ਨੇ।
ਹੂੰ
ਬੜੇ ਸ਼ਾਂਤ ਸੁਭਾਅ ਦੇ ਨੇ। ਇੱਥੇ ਜਿਹੜਾ ਆ ਵਿਚਰਦੇ ਨਜ਼ਰ ਆਏ ਸੀ ਸਾਨੂੰ, ਕਿਉਂਕਿ ਇੱਥੇ ਆਮ ਕਰਕੇ ਜੇ ਤਸਵੀਰਾਂ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਹੁਣ ਵਧਾਈਆਂ ਮਿਲਣੀਆਂ ਉਹਨਾਂ ਨੂੰ ਸ਼ੁਰੂ ਹੋ ਚੁੱਕੀਆਂ ਨੇ। ਕੁਝ ਕੁ ਜਿਹੜੀਆਂ ਵੋਟਾਂ ਲਈ ਹਜੇ ਵੀ ਇੱਕ ਦੋ ਸਟੂਡੈਂਟਸ ਨੇ ਜਿਹੜੇ।
ਸੋ ਜਸਪ੍ਰੀਤ, ਰੋਕਦੀ ਹਾਂ, ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਿਹੜੇ-ਕਿਹੜੇ ਅਹੁਦਿਆਂ ਦੇ ਉੱਤੇ ਕਿਹੜੀ-ਕਿਹੜੀ ਪਾਰਟੀ ਦੇ ਕੈਂਡੀਡੇਟ ਵਿਰਾਜਮਾਨ ਹੋਏ ਨੇ। ਤਾਂ ਅਨੁਰਾਗ ਦਲਾਲ ਜੋ ਕਿ ਆਜ਼ਾਦ ਨੇ, ਪ੍ਰਧਾਨ ਚੁਣੇ ਗਏ ਨੇ। ਅਰਚਿਤ ਗਰਗ ਐਨਐਸਯੂਆਈ ਉਪ ਪ੍ਰਧਾਨ ਚੁਣੇ ਗਏ ਨੇ। ਵਿਨੀਤ ਯਾਦਵ INSO ਤੋਂ ਸਕੱਤਰ ਚੁਣੇ ਗਏ ਨੇ, ਤਾਂ ਜਸਵਿੰਦਰ ਰਾਣਾ ਜੁਆਇੰਟ ਸਕੱਤਰ ਏਬੀਵੀਪੀ ਦੇ ਚੁਣੇ ਗਏ ਨੇ। ਸੋ ਇਹ ਚਾਰ ਵੱਡੇ ਅਹੁਦੇ ਤੇ ਚਾਰਾਂ ਤੇ ਵੱਖ-ਵੱਖ ਪਾਰਟੀ ਦੇ ਕੈਂਡੀਡੇਟ ਵਿਰਾਜਮਾਨ ਹੋਏ ਨੇ ਤੇ ਪੀਯੂ ਦਾ ਪ੍ਰਧਾਨ ਅਨੁਰਾਗ ਦਲਾਲ ਬਣੇ ਨੇ ਜੋ ਕਿ ਆਜ਼ਾਦ ਕੈਂਡੀਡੇਟ ਨੇ, ਤਾਂ ਐਨਐਸਯੂਆਈ ਦੇ ਅਰਚਿਤ ਗਰਗ ਉਪ ਪ੍ਰਧਾਨ ਬਣੇ ਨੇ। ਵਿਨੀਤ ਯਾਦਵ INSO ਦੇ ਸਕੱਤਰ ਬਣੇ ਨੇ ਤੇ ਜਸਵਿੰਦਰ ਰਾਣਾ ਏਬੀਵੀਪੀ ਦੇ ਜੁਆਇੰਟ ਸਕੱਤਰ ਚੁਣੇ ਗਏ ਨੇ। ਸੋ ਇਹ ਚਾਰ ਵੱਡੇ ਅਹੁਦੇ ਪੀਯੂ ਦੇ ਦੰਗਲ ਦੇ ਵਿੱਚ ਫਤਵਾ ਵਿਦਿਆਰਥੀਆਂ ਨੇ ਦੇ ਦਿੱਤਾ ਹੈ ਤੇ ਚਾਰ ਵੱਡੇ ਅਹੁਦਿਆਂ ਤੇ ਆਪਣੇ ਮਨਪਸੰਦ ਕੈਂਡੀਡੇਟਸ ਨੂੰ ਵਿਰਾਜਮਾਨ ਕੀਤਾ ਹੈ। ਸੋ ਜਸਪ੍ਰੀਤ ਸਾਡੇ ਸਹਿਯੋਗੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਜਸਪ੍ਰੀਤ, ਇੱਕ ਵਾਰੀ ਤਸਵੀਰਾਂ ਸਾਂਝੀਆਂ ਕਰ ਦਿਓ ਤੇ ਜਸ਼ਨ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ ਉਸ ਬਾਰੇ ਵੀ ਜਾਣਕਾਰੀ ਦਿਓ।
ਦੇਖੋ, ਤਿਆਰੀਆਂ ਤਕਰੀਬਨ ਮੁਕੰਮਲ ਹੋ ਚੁੱਕੀਆਂ ਨੇ। ਹਜੇ ਹੁਣ ਥੋੜੀ ਦੇਰ ਦੇ ਵਿੱਚ ਹੁਣ ਇੱਕ ਪ੍ਰੈਸ ਮੀਟ ਜਿਹੜੀ ਕੀਤੀ ਜਾਊਗੀ ਅਨੁਰਾਗ ਦਲਾਲ ਦੇ ਨਾਲ, ਇਸ ਕਰਕੇ ਉਹਦੀਆਂ ਤਿਆਰੀਆਂ ਦੇ ਵਿੱਚ ਜੁੜ ਚੁੱਕੇ ਹਾਂ, ਕਿਉਂਕਿ ਪਹਿਲਾਂ ਹੀ ਇੱਕ ਡੈਕੋਰਮ ਦੇ ਜ਼ਰੀਏ ਅਜੇ ਮੀਡੀਆ ਨੂੰ ਇੱਕ ਸਾਈਡ ਤੇ ਕਰ ਦਿੱਤਾ ਗਿਆ ਤੇ ਕਹਿ ਦਿੱਤਾ ਗਿਆ ਕਿ ਤੁਸੀਂ ਕੇਵਲ ਜਿਹੜਾ ਆ ਇੱਕ ਸਟੈਂਡ ਤੇ ਰਹੋ ਤੇ ਤਾਂ ਕਿ ਇੱਥੇ ਹੀ ਜਿਹੜਾ ਆ ਕੇ ਤੁਹਾਡੀ ਜਿਹੜੀ ਆ ਉਹ ਬਾਈਟ ਜਿਹੜੀ ਉਹ ਕਰਾ ਦਿੱਤੀ ਜਾਵੇ। ਸੋ ਉਹ ਤਸਵੀਰਾਂ ਨੇ, ਉਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਹੂੰ
ਇਸੇ ਜਗ੍ਹਾ ਤੋਂ ਜਿਹੜੀ ਆ ਹੁਣੇ ਥੋੜੀ ਦੇਰ ਦੇ ਵਿੱਚ ਅਨੁਰਾਗ ਦਲਾਲ ਨੇ ਜਿਹੜੇ ਉਹ ਆ ਕੇ ਸੰਬੋਧਨ ਕਰਨਗੇ ਮੀਡੀਆ ਨੂੰ, ਉਹਦੇ ਇੰਤਜ਼ਾਰ ਸਭ ਕਰ ਰਹੇ ਸੀ, ਕਿਉਂਕਿ ਲਗਾਤਾਰ ਜਿਹੜੀ ਇਹ ਚਰਚਾ ਕੀਤੀ ਜਾ ਰਹੀ ਸੀ ਕਦ ਅਨੁਰਾਗ ਦਲਾਲ ਜਿਹੜੇ ਜਿਹੜੇ ਆਉਂਦੇ ਨੇ। ਆਖਿਰਕਾਰ ਦਲਾਲ ਜਿਹੜੇ ਉਹ ਪਹੁੰਚ ਚੁੱਕੇ ਨੇ ਤੇ ਹੁਣ ਇਹ ਉਹ ਮੀਡੀਆ ਨਾਲ ਸੰਬੋਧਨ ਕਰਨਗੇ।
ਹੂੰ
ਅਨੁਰਾਗ ਦਲਾਲ ਨੂੰ ਜਿਹੜਾ ਲਿਆਂਦਾ ਗਿਆ, ਇੱਕ ਵਾਰ ਤਸਵੀਰਾਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਹੁਣੇ ਹੁਣੇ ਬਸ ਦੇਖ ਸਕਦੇ ਹੋ ਸਾਹਮਣੇ ਅਨੁਰਾਗ ਦਲਾਲ ਪਹੁੰਚ ਚੁੱਕੇ ਨੇ ਤੇ ਓਵਰ ਕਰਦੇ ਆਪਾਂ ਅਨੁਰਾਗ।
सबसे पहले तो सबसे पहले तो मैं सभी मीडिया जितने भी साथी आए यहाँ पर, सभी का बहुत बहुत धन्यवाद करता हूँ। सभी का मैं बहुत बहुत धन्यवाद करता हूँ। और अब की बार एक स्टूडेंट को, अब की बार मैं स्टूडेंट्स को सभी को कहना चाहता हूँ, आवाज देना चाहता हूँ कि अब की बार उन्हें पॉलिटिकल पार्टी के मुंह पे तमाचा मार के अब की एक स्टूडेंट को जिताया है। और मैं एक और बात कहना चाहता हूँ कि अब की बार अकेला इंडिपेंडेंट था, किसी पॉलिटिकल पार्टी का कोई साथ नहीं। अब की बार एमपी जो यहाँ से बाहर आके इंटरफेयर करते थे इस यूनिवर्सिटी में, एमपी एमएलए जो भी आते थे यहाँ पर, वो टिकट सिफारिश। और मैं अपने साथियों का भी बहुत बहुत धन्यवाद करना चाहता हूँ जो दिन रात मेरे साथ डटे रहे। और स्पेशली मैं अपने बड़े भाई सिकंदर बुरा का बहुत बहुत धन्यवाद करना चाहता हूँ कि जिसने अपने पद से इस्तीफा देकर और मुझ पर भरोसा जताया, और आज जो भी हूँ मैं बड़े भाई की वजह से हूँ।
क्या एक्स फैक्टर मानते हो आपके आपकी जीत का क्या कारण बड़ा रहा, क्या स्टूडेंट के लिए आप फील करते
देखिए जी, अब की बार हर साल आप देखते आ रहे होंगे, आप यूनिवर्सिटी में काफी साल से जुड़े होंगे कि आप काफी पॉलिटिकल पार्टी जो आती जा रही थी, मतलब जो भी झूठे बोलती आ रही थी, और अब की बार एक स्टूडेंट वर्सेस सरकार सरकार था या तो अब की बार एक स्टूडेंट को उन्होंने जिताया।
अनुराग, क्या लगता है सिकंदर बुरा एक्स फैक्टर रहे हैं या फिर बच्चों की भी नाराजगी थी
सामने सामने देख।
जी जी देखिए देखिए मैं बताता हूँ जी क्या है।
पार्टियों से, उसको लेकर जो है वोट आपको दी गई है?
सिकंदर बुरा ने मेरे को साथ दिया जी, सिकंदर बुरा ने मेरे को साथ दिया जी, और स्टूडेंट ने मेरे को बहुत बढ़ चढ़ कर साथ दिया, जिससे आज मैं इस पोजीशन पर पहुंचा।
बतौर प्रेसिडेंट साल के वेलफेयर के लिए पूरे साल इंडिपेंडेंट रहेंगे, एनएसयूआई वेलफेयर के लिए क्या काम करेंगे आगे आप?
जी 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 देखिए, आपने हमारा मैनिफेस्टो भी देखा होगा। हम उस मैनिफेस्टो हमारा एक पेज तक सीमित नहीं होता। मैं आज भी हर हर एक स्पीच में कहता आया हूँ कि जितने भी स्टूडेंट से रिलेटेड एक स्टूडेंट को उन्होंने जिताया है, ये मेरी जीत नहीं है, ये सभी स्टूडेंट्स की जीत है। मैं आपको ये कहना चाहता हूँ आप, आपके माध्यम से।
क्या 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 आप इंडिपेंडेंट रहेंगे पूरा साल?
जी जी बिल्कुल बिल्कुल। मैं एक स्टूडेंट मैं एक स्टूडेंट मैं एक स्टूडेंट के लिए रहूंगा जी, मैं बिल्कुल एक स्टूडेंट के लिए जहां भी नहीं जी नहीं नहीं
बाद में अगर कोई समीकरण ऐसे बने, नहीं, बाद में अगर कोई समीकरण बने, आप बताएं कि किसी के भले के लिए या किसी भी तरह से कोई पॉसिबिलिटी।
नहीं जी नहीं नहीं, मैं एक स्टूडेंट के लिए रहूंगा कि एक स्टूडेंट ने मेरे को मेरे को जिताया है जी। और मैं सभी का बहुत बहुत धन्यवाद करना चाहता हूं आपके माध्यम से। जितने जी जी जी
पीयू से पहले डीयू में थे, में भी कोई पॉलिटिकल पोजीशन या कहीं पे हैंडल?
जी जी बिल्कुल बिल्कुल। मैं दीनदयाल उपाध्याय कॉलेज में था, वहाँ पॉलिटिकली एक्टिव था और दो हज़ार सोलह सत्रह में मैं वहाँ रहा। और उसके बाद मैं यहाँ आया पीएचडी में। मैं पीएचडी स्कॉलर हूँ केमिस्ट्री डिपार्टमेंट से, आप सभी को पता भी होगा। और पहली बार एक साइंसेज से पीएचडी स्कॉलर प्रेसिडेंट बनाया जी।
आप पीयू में कितने
मैं पिछले एक साल आठ नौ महीने से हूँ।
अनुराग, कोई फैमिली बैकग्राउंड भी है पॉलिटिक्स में या आपका ही मन था?
मेरा नहीं जी नहीं, मेरे मदर फादर दोनों टीचर हैं, मेरा बड़ा भाई डॉक्टर है। मैं मैं रोहतक हरियाणा से हूँ।
हरियाणा में आप कहाँ से?
मेरा गांव वैसे चिड़ी है, मैं चिड़ी चांदी गांव से हूँ, और लेकिन मेरी जो रिहायश है वो लाखड़ माजरा गांव से।
अपने का नाम बता दें। ਜਿੱਤਣ ਤੋਂ ਬਾਅਦ ਕਿਹੜਾ ਪਹਿਲਾ ਅਜਿਹਾ ਕੰਮ ਹੋਊਗਾ ਜੋ ਤੁਸੀਂ ਆਪ ਤਵੱਜੋ ਦੇ ਕੇ ਕਰਾਓਗੇ?
जी, तवज्जो जो स्टूडेंट देंगे मैं उस काम पे कराऊंगा।
ਅੱਛਾ, ਵਾਈਸ ਪ੍ਰੈਜ਼ੀਡੈਂਟ ਦੀ ਗੱਲ ਕਰ ਲਈਏ, ਜੁਆਇੰਟ ਸੈਕਟਰੀ ਦੀ ਗੱਲ ਕਰ ਲਈਏ, ਸਾਰੇ ਵੱਖ-ਵੱਖ ਨੇ, ਇਕੱਠੇ ਕਿਵੇਂ ਕਰੋਗੇ, ਇਕੱਠੇ ਕਿਵੇਂ ਸਹਿਮਤੀ ਬਣਾਓਗੇ,
अनुराग
देखिए जी, सभी से जो काउंसिल चलेगी वो सभी के आपस में बोलचाल से चलेगी, आपसी में बोलचाल।
ਕੋਆਰਡੀਨੇਸ਼ਨ ਕਿੰਨੀ ਕੁ ਹੋਊ?
अनुराग, आपकी इलेक्शन से पहले प्रेसिडेंशियल डिबेट होती है, उसमें आपके जो सरनेम को लेके एक विवाद होता है, उसके ऊपर आप क्या कहेंगे?
जी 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 देखिए, यही तो एक पॉलिटिकल पार्टियों का बात है जी, जो एक वो जो भी मतलब को कमेंट करते हैं, सारी बातें करते हैं, लेकिन मैंने किसी के खिलाफ आपने कभी सुना होगा या मैंने नेगेटिव नहीं बोला किसी के सामने, और ना मैं कभी बोलूंगा। और तो मैं आप सभी का बहुत बहुत धन्यवाद करना चाहता हूँ कि जो आप आए।
अनुराग, एक क्वेश्चन और है, अभी एक महीने बाद में हरियाणा का इलेक्शन है और आप भी हरियाणा से ताल्लुकात रखते हैं, तो आप क्या किसी पॉलिटिकल पार्टी को वहां जाके ज्वाइन करेंगे?
जी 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 नहीं, अभी ऐसा कोई मतलब वो नहीं है, मन नहीं है अभी ना और जाने का है, क्योंकि एक पीएचडी स्कॉलर हूँ और एक स्टूडेंट के बीच में रहूंगा तो उनकी बातों से अच्छा वाकिफ भी हूँ मैं, और उनसे इंटरेक्शन भी करता रहूंगा, उनसे मिलता भी रहूंगा।
ਅੱਛਾ ਅਨੁਰਾਗ, ਇੱਕ ਇੱਕ ਹੋਰ
और इस मैं फिर से आपके माध्यम से कहना चाहता हूँ कि इस कुर्सी के हकदार वो हैं। इस कुर्सी पे उन्होंने मेरे को बिठाया नहीं, बल्कि वो बैठे हैं।
डीयू में भी आपके प्राइमरी गोल्स क्या रहेंगे?
नहीं जी नहीं, वहाँ वहाँ मेरे दिल्ली यूनिवर्सिटी स्टूडेंट यूनियन नहीं था, वहाँ एजेंडा था ये कि काफ़ी कॉलेजेस में नॉर्थ में था, लेकिन उधर दूसरा सेंट्रिक को लेकर हमारा स्टूडेंट सेंट्रिक को लेकर हमारा जो गोल है। और सबसे पहले आपको मैंने पहले भी बताया काफ़ी जगह कि काफ़ी जगह प्रॉब्लम के ज़्यादा मामले आ रहे हैं, जितने भी स्टूडेंट से रिलेटेड हमारा एक मैनिफेस्टो मैंने आपको बताया कि आप मैनिफेस्टो देखा भी होगा आपने, तो बिल्कुल एक स्टूडेंट के हित के लिए जरूर से जरूर काम
ਅਨੁਰਾਗ, ਇੱਕ ਹੋਰ ਹੈ ਕਿ ਹਰਿਆਣੇ ਦਾ ਜ਼ਿਕਰ ਆਇਆ ਸੀਗਾ, ਇੰਨਾ ਵੱਡਾ ਮਾਰਜਨ ਤੁਹਾਨੂੰ ਮਿਲਿਆ, ਨਾ ਤਾਂ ਇਕੱਲੇ ਹਰਿਆਣੇ ਤੋਂ ਮਿਲਿਆ, ਨਾ ਇਕੱਲੇ ਪੰਜਾਬ ਤੋਂ ਮਿਲਿਆ, ਨਾ ਇਕੱਲੇ ਹਿਮਾਚਲ ਤੋਂ ਮਿਲਿਆ, ਸਾਰੇ ਵਿਦਿਆਰਥੀਆਂ ਨੇ ਤੁਹਾਨੂੰ ਸਪੋਰਟ ਕੀਤਾ।
जी। ये पूरे बिल्कुल जी बिल्कुल।
ਇਹ ਕਿਵੇਂ ਦੇਖਦੇ ਹੋ? ਇੱਕ ਅ, ਇੱਕ ਇਹ ਵੀ ਚੱਲਿਆ ਕਿ ਇੱਕ ਭਾਈਚਾਰਾ ਇੱਕ ਅ, ਜਿਹੜਾ ਉਹ ਕਿਵੇਂ ਫੈਕਟਰ ਕੀ ਕੰਮ?
देखो जी, मैं बताना।
ਸੋ ਅਨੁਰਾਗ ਦਲਾਲ ਜੋ ਕਿ ਪੀਯੂ ਦੇ ਪ੍ਰਧਾਨ ਚੁਣੇ ਗਏ ਨੇ, ਮੀਡੀਆ ਦੇ ਮੁਖਾਤਬ ਹੋਏ ਨੇ, ਵਿਦਿਆਰਥੀਆਂ ਦਾ ਧੰਨਵਾਦ ਕਰਦੇ ਨਜ਼ਰ ਆਏ ਨੇ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਪ੍ਰਚਾਰ ਲਈ ਖੜੇ ਹੋਏ ਉਹਨਾਂ ਦਾ ਧੰਨਵਾਦ ਕਰਦੇ ਨਜ਼ਰ ਆਏ ਨੇ। ਇਸ ਦੇ ਨਾਲ ਹੀ ਅਨੁਰਾਗ ਦਲਾਲ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ ਹੈ ਕਿ ਵਿਦਿਆਰਥੀਆਂ ਦੇ ਕੰਮ ਕਰਾਏ ਜਾਣਗੇ, ਵਿਦਿਆਰਥੀਆਂ ਦੇ ਮਸਲੇ ਸੁਣੇ ਜਾਣਗੇ। ਪੀਐਚਡੀ ਸਕਾਲਰ ਨੇ ਅਨੁਰਾਗ ਦਲਾਲ ਤੇ ਅੱਜ ਪੀਯੂ ਦੇ ਪ੍ਰਧਾਨ ਚੁਣੇ ਗਏ ਨੇ। ਸੋ ਅੱਜ VOTING ਹੋਈ, ਨਤੀਜੇ ਆਏ ਨੇ ਵਿਦਿਆਰਥੀ ਚੋਣਾਂ ਦੇ, ਚਾਰ ਵੱਡੇ ਅਹੁਦਿਆਂ ਦੇ ਨਤੀਜੇ ਸਾਫ਼ ਹੋ ਚੁੱਕੇ ਨੇ, ਤਸਵੀਰ ਸਾਫ਼ ਹੋ ਚੁੱਕੀ ਹੈ ਤੇ ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਨੂੰ ਪ੍ਰਧਾਨ ਚੁਣਿਆ ਗਿਆ ਹੈ। ਇੱਕ ਹੋਰ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਪਾਰ ਖਬਰਾਂ ਜਾਰੀ ਰਹਿਣਗੀਆਂ।